ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਜ਼ਿਲ੍ਹਾ ਸੰਗਠਨ ਅੰਮ੍ਰਿਤਸਰ ਦੇ ਰਾਸ਼ਟਰੀ ਸੰਯੁਕਤ ਮੁੱਖ ਸੰਚਾਲਕ ਵਿਰੋਤਮ ਰਤਨ ਹੰਸ ਅਤੇ ਪੰਜਾਬ ਪ੍ਰਭਾਰੀ ਵਰਿਆਮ ਸਿੰਘ ਦੀ ਅਗਵਾਈ ਹੇਠ ਬਟਾਲਾ ਰੋਡ ਵਿਖੇ ਵੱਖ-ਵੱਖ ਸੰਗਠਨਾਂ ਨਾਲ ਬੈਠਕ ਕੀਤੀ ਗਈ। ਇਸ ਦੌਰਾਨ ਸੰਤ ਨਛੱਤਰਨਾਥ ਸ਼ੇਰਗਿੱਲ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਆਖਿਆ ਗਿਆ ਕਿ ਚੌਵੀ ਨਵੰਬਰ ਸਵੇਰੇ ਗਿਆਰਾਂ ਵੱਜ ਕੇ ਚਾਰ ਮਿੰਟ ਤੇ ਭਗਵਾਨ ਵਾਲਮੀਕੀ ਆਸ਼ਰਮ ਕਮਲੇਸ਼ਵਰ ਟੈਂਪਲ ਵਿਖੇ ਵਿਜੇ ਦਿਵਸ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਮੂਹ ਸੰਗਤ ਨੂੰ ਪਹੁੰਚਣ ਦੀ ਅਪੀਲ ਕੀਤੀ ਗਈ। ਇਸ ਮੌਕੇ ਭਗਵਾਨ ਵਾਲਮੀਕੀ ਮਜਬੀ ਸਿੱਖ ਧਰਮ ਸਮਾਜ ਦੇ ਮੁੱਖ ਸੰਚਾਲਕ ਪ੍ਰਦੀਪ ਗੱਬਰ, ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਦੇ ਚੇਅਰਮੈਨ ਸੁਮਿਤ ਕਾਲੀ, ਅਸ਼ੋਕ ਪੱਟੀ, ਐਡਵੋਕੇਟ ਰਾਹੁਲ ਹੰਸ, ਸ਼ਿਵ ਥਾਪਰ, ਸ਼ਮਸ਼ੇਰ ਸਿੰਘ ਸ਼ੇਰਾ, ਤਿਲਕ ਰਾਜ ਸਹੋਤਾ ਵੀ ਮੌਜੂਦ ਸਨ।
ਔਰ ਵਾਲਮੀਕੀ ਆਦਿ ਧਰਮ ਸਮਾਜ, ਉਹਦੇ ਨਾਲ ਅਨੇਕਾਂ ਹੋਰ ਸੰਸਥਾਵਾਂ ਵੱਲੋਂ ਅੱਜ ਸਾਂਝੀ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਦੀ ਪ੍ਰਧਾਨਗੀ ਹੇਠ ਇਹ ਮੀਟਿੰਗ ਹੋਈ ਆ, ਜਿਸ ਵਿੱਚ ਚੌਵੀ ਤਰੀਕ ਨੂੰ, ਚੌਵੀ ਗਿਆਰਾਂ ਵੀਹ ਸੌ ਚੌਵੀ ਨੂੰ ਪਾਵਨ ਵਾਲਮੀਕੀ ਸਤਸੰਗ ਪਾਵਨ ਵਾਲਮੀਕੀ ਤੀਰਥ ਤੇ ਕੀਤਾ ਜਾਏਗਾ। ਉਸ ਵਿੱਚ ਸਾਰੀਆਂ ਹੀ ਸੰਗਤਾਂ ਨੂੰ, ਵਾਲਮੀਕੀ ਸਮਾਜ ਦੇ ਪਰਿਵਾਰਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਉੱਥੇ ਪਹੁੰਚੋ।
ਜੋ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ ਜੋ ਸਮਾਗਮ ਕਰਵਾਇਆ ਜਾ ਰਿਹਾ ਹੈ ਵਾਲਮੀਕੀ ਵਿਜੇ ਦਿਵਸ, ਉਹਦੇ ਉਪਲਕਸ਼ ਦੇ ਵਿੱਚ ਅੱਜ ਵਿਸ਼ੇਸ਼ ਮੀਟਿੰਗ ਕੀਤੀ ਗਈ ਆ। ਸਮੂ ਸਮੁੱਚੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਚੌਵੀ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਪਾਵਨ ਵਾਲਮੀਕੀ ਤੀਰਥ ਵਿਖੇ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ।
ਪਰਮਾਤਮਾ ਦੇ ਦਿੱਤੀ ਦੇਣ ਦੇ ਲਵ ਕੁਸ਼ ਨੇ ਜੋ ਉਪਰਾਲੇ ਕੀਤੇ ਸੀ, ਉਹ ਪੂਰੇ ਜਹਾਨ 'ਚ ਉਜਾਗਰ ਨੇ। ਉਸ ਸੰਬੰਧ ਦੇ ਵਿੱਚ ਪੂਰਾ ਵਾਲਮੀਕੀ ਭਾਈਚਾਰਾ ਉੱਥੇ ਸਮਾਗਮ ਕਰ ਰਿਹਾ ਹੈ ਔਰ ਅਸੀਂ ਆਸ ਕਰਦੇ ਹਾਂ ਕਿ ਪੂਰਾ ਸਮਾਜ ਉੱਥੇ ਵੱਧ ਚੜ੍ਹ ਕੇ ਚ- ਪਹੁੰਚਣਾ ਚਾਹੀਦਾ। ਉਹ 'ਚ ਪੂਰਨ ਸੰਤ ਬੁੱਧਨਾਥ ਜੀ ਆਉਣਗੇ ਔਰ ਸਾਰੀਆਂ ਸੰਗਤਾਂ ਸਮੇਤ ਆਵਾਂਗੇ, ਹਜ਼ਾਰਾਂ ਸੰਗਤਾਂ ਨਾਲ ਸਤਸੰਗ ਕਰਾਂਗੇ।
ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਜਿਹੜਾ ਆ, ਉਹ ਝੰਡਾ ਆਪਣਾ ਚੁਰੰਗਾ ਲੈ ਕੇ ਚੱਲ ਰਹੇ ਨੇ, ਪ੍ਰਚਾਰ ਕਰ ਰਹੇ ਨੇ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦਾ, ਤੇ ਵਿਸ਼ਾਲ ਬੋਰਡ ਜਿਹੜਾ ਹੈ, ਉਹ ਪਰਮਾਤਮਾ ਪ੍ਰਤੀ ਬਹੁਤ ਲੋਕੀ ਰੁਝਾਨ ਦੇ ਰਹੇ ਨੇ ਇਸ ਚੀਜ਼ ਨੂੰ।